ਔਰ ਇਹ ਜਿਹੜੀ ਸੰਵਿਧਾਨ ਬਚਾਓ ਸਭਾ ਹੈ, ਇਹ ਡਿਸਟ੍ਰਿਕਟ ਕਾਂਗਰਸ ਕਮੇਟੀ ਤੇ ਸਾਡੇ ਪਟਿਆਲਾ ਦੇ ਸਾਰੇ ਹੀ ਜਿਹੜੇ ਲੀਡਰ ਸਾਹਿਬਾਨ ਨੇ, ਗਾਂਧੀ ਸਾਹਿਬ, ਜਲਾਲਪੁਰ ਸਾਹਿਬ, ਹੈਰੀ ਮਾਨ ਸਾਹਿਬ ਤੇ ਹੋਰ ਸਾਰੇ ਜਿਹੜੇ ਸਾਥੀ ਹੈ, ਇਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਰੱਖੀ ਗਈ ਸੀ। ਬੇਸਿਕਲੀ ਜਿਹੜਾ ਸੰਵਿਧਾਨ ਬਚਾਓ ਦੀ ਰਾਹੁਲ ਗਾਂਧੀ ਜੀ ਲੜਾਈ ਲੜ ਰਹੇ ਹੈ ਔਰ ਦੇਸ਼ ਭਰ ਦੇ ਵਿੱਚ ਉਹਨਾਂ ਨੇ ਚੁਣਾਵ ਤੋਂ ਪਹਿਲਾਂ ਵੀ ਤੇ ਚੁਣਾਵ ਦੇ ਬਾਅਦ ਚ ਵੀ ਸੰਵਿਧਾਨ ਦੀ ਉਸ ਕਿਤਾਬ ਨੂੰ ਲੈ ਕੇ ਉਹ ਜਾ ਰਹੇ ਨੇ ਔਰ ਜੋ ਸੰਵਿਧਾਨ ਦੇ ਸਾਨੂੰ ਹੱਕ ਦਿੱਤਾ ਆਮ ਜਨਤਾ ਨੂੰ, ਉਹਦੇ ਬਾਰੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਦੱਸ ਰਹੇ ਹੈ ਕਿ ਜਾਗਦੇ ਰਹੋ। ਅੱਜ ਕੱਲ੍ਹ ਸੰਵਿਧਾਨ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਸੰਵਿਧਾਨ ਨੂੰ ਮਚਲਿਆ ਜਾ ਰਿਹਾ ਹੈ, ਕੁਚਲਿਆ ਜਾ ਰਿਹਾ ਹੈ ਸਰਕਾਰਾਂ, ਸੱਤਾਧਾਰੀ ਸਰਕਾਰਾਂ ਵੱਲੋਂ। ਜਿਹੜੇ ਸਾਡੇ ਅਦਾਰੇ ਨੇ, ਇੰਸਟੀਟਿਊਸ਼ਨਸ ਨੇ, ਜਿਹੜੇ ਦੇਸ਼ ਦੀ ਦੇਸ਼ ਨੂੰ ਦੇਖਦੇ ਨੇ, ਉਹਨਾਂ ਨੂੰ ਵਰਤਿਆ ਜਾ ਰਿਹਾ ਪੋਲੀਟੀਕਲ ਪਾਰਟੀਆਂ ਦੀ ਜ਼ੁਬਾਨ ਬੰਦ ਕਰਾਉਣ ਵਾਸਤੇ, ਤਾਂ ਜੋ ਪੋਲੀਟੀਕਲ ਪਾਰਟੀਆਂ ਸੱਤਾਧਾਰੀ ਪਾਰਟੀ ਦੇ ਖਿਲਾਫ ਕੋਈ ਇੱਕ ਸ਼ਬਦ ਨਾ ਕਹਿ ਸਕਣ। ਜਿਹੜਾ ਵਿਅਕਤੀ ਜੁਡੀਸ਼ਰੀ ਤੋਂ ਲੈ ਕੇ ਨੀਚੇ ਤੱਕ ਸੱਤਾ ਸਰਕਾਰ ਵਾਲਿਆਂ ਦੇ ਖਿਲਾਫ ਗੱਲ ਕਰਦਾ ਹੈ, ਉਹਦੇ ਤੇ ਵਾਰ ਕੀਤਾ ਜਾਂਦਾ ਹੈ, ਉਹਨਾਂ ਨੂੰ ਜੇਲ੍ਹਾਂ 'ਚ ਨਜਾਇਜ਼ ਪਰਚੇ ਬਣਾ ਕੇ ਭੇਜਿਆ ਜਾਂਦਾ। ਇਸੇ ਤਰ੍ਹਾਂ ਹੀ ਇੱਕ ਸੌ ਅਠੱਤੀ ਚਾਲੀ ਸਾਲ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਤੇ ਵੀ ਵਾਰ-ਵਾਰ ਗਾਂਧੀ ਪਰਿਵਾਰ ਤੇ, ਕਿਉਂਕਿ ਬੀਜੇਪੀ ਨੂੰ ਇਹ ਪਤਾ ਹੈ ਕਿ ਆਰਐਸਐਸ ਦੀ ਵਿਚਾਰਧਾਰਾ ਇਸ ਦੇਸ਼ ਤੇ ਓਨਾ ਚਿਰ ਲਾਗੂ ਨਹੀਂ ਹੋ ਸਕਦੀ ਜਿੰਨਾ ਚਿਰ ਰਾਹੁਲ ਗਾਂਧੀ ਜਿਉਂਦਾ ਹੈ। ਸੋ ਇਸ ਕਰਕੇ ਉਹ ਚੋਟ ਮਾਰੀ ਜਾਂਦੀ ਹੈ ਵਾਰ-ਵਾਰ। ਸਜ਼ਾ ਕਰ ਦਿੱਤੀ ਗਈ ਦੋ ਸਾਲ ਦੀ, ਘਰ ਖੋਹ ਲਿਆ ਗਿਆ, ਸਦੱਸਤਾ ਰੱਦ ਕਰ ਦਿੱਤੀ ਗਈ। ਨੈਸ਼ਨਲ ਹਰਾਲਡ ਜਿਹੜਾ ਅਖਬਾਰ ਹੈ, ਜਿਹੜਾ ਆਜ਼ਾਦੀ ਤੋਂ ਪਹਿਲਾਂ ਚਲਾਇਆ ਗਿਆ ਸੀ ਕਾਂਗਰਸ ਪਾਰਟੀ ਨੇ, ਜਿਹੜਾ ਆਜ਼ਾਦੀ ਦੇ ਦੀਵਾਨਿਆਂ ਦੀਆਂ ਖਬਰਾਂ ਲਿਖਦੀਆਂ ਲਿਖਦਾ ਸੀ ਤੇ ਜਿਹਨੂੰ ਉੱਨੀ ਸੌ ਬਿਆਲੀ ਚ ਆ ਕੇ ਅੰਗਰੇਜ਼ਾਂ ਨੇ ਬੈਨ ਕਰਤਾ, ਅੱਜ ਉਹਦੇ ਮੁਤਲਕ ਸਾਰਾ ਕੇਸ ਬਣਾ ਕੇ ਈਡੀ ਨੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਚਾਰਜ ਸ਼ੀਟ ਕਰਤਾ। ਤੇ ਤੁਹਾਨੂੰ ਪਤਾ ਹੀ ਹੈ ਜਿਸ ਪ੍ਰਕਾਰ ਇਹਨਾਂ ਦਾ ਨਿਖਿਲ ਜਿਹੜਾ ਹੈਗਾ ਉਹ ਇੱਕ ਐਮਪੀ ਸੁਪਰੀਮ ਕੋਰਟ ਤੇ ਟਿੱਪਣੀ ਕਰ ਰਿਹਾ, ਜਦੋਂ ਵਕਫ ਬੋਰਡ ਦੀ ਗੱਲ ਹੋਈ, ਫੈਸਲਾ ਆਇਆ। ਸੋ ਅੱਜ ਅਸੀਂ ਸਾਰੇ ਲੀਡਰ ਸਾਹਿਬਾਨ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਸਭਾਵਾਂ ਕਰ ਰਹੇ ਹਾਂ ਔਰ ਲੋਕਾਂ ਨੂੰ ਸੰਵਿਧਾਨ ਦੇ ਪ੍ਰਤੀ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਪ੍ਰਧਾਨ ਜੀ, ਪੰਜਾਬ ਸਰਕਾਰ ਵੱਲੋਂ ਨਸ਼ਾ ਛੁਡਾਊ ਜਿਹੜਾ ਹੈਗਾ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ੇ ਦੇ ਵਿਰੁੱਧ, ਕੀ ਕਹਿਣਾ ਚਾਹੁੰਦੇ ਹੋ? ਕੀ ਲੱਗਦਾ ਕਿੰਨਾ ਕੁ ਟਾਰਗੇਟ
ਬਾਈ, ਯੁੱਧ ਨਸ਼ੇ ਦੇ ਵਿਰੁੱਧ ਗਾਂਧੀ ਸਾਹਿਬ ਵੀ ਤੁਹਾਨੂੰ ਦੱਸਣਗੇ, ਉਹ ਤਾਂ ਮੁਕੰਮਲ ਤੌਰ ਤੇ ਫਲਾਪ ਗੇਮ ਹੈ। ਮੈਨੂੰ ਦੱਸੋ, ਅੱਜ ਉਹਨਾਂ ਦਾ ਯੁੱਧ ਖਤਮ ਹੋ ਜਾਣਾ ਹੈ ਤੇ ਉਹਨਾਂ ਦੇ ਮੁਤਾਬਕ ਅੱਜ ਪੰਜਾਬ ਚੋਂ ਨਸ਼ਾ ਖਤਮ ਹੋ ਜਾਣਾ ਹੈ, ਜੋ ਯੁੱਧ ਨਸ਼ਾ ਵਿਰੁੱਧ। ਪਰ ਲੋਕ ਤਾਂ ਨਕਲੀ ਸ਼ਰਾਬ ਨਾਲ ਮਰਨ ਲੱਗ ਪਏ ਹੈ, ਟੀਕਾਕਰਨ ਤੇ ਦੂਸਰਾ ਸਮੈਕ ਚਿੱਟਾ ਤਾਂ ਬੰਦ ਹੋਣਾ ਹੀ ਕੀ ਸੀ। ਚੰਦ ਘਰ ਢਾਹ ਕੇ ਬੇਵਕੂਫ ਲੋਕਾਂ ਨੂੰ ਬਣਾ ਕੇ ਮੁੱਖ ਮੰਤਰੀ ਪੰਜਾਬ ਨੇ ਤੇ ਸਰਕਾਰ ਨੇ ਬੇਵਕੂਫ ਬਣਾਇਆ ਕਿ ਨਸ਼ਾ ਖਤਮ ਹੋ ਜਾਏਗਾ। ਅਸੀਂ ਇਹ ਕਹਿੰਦੇ ਕਿ ਐਡਾ ਬੇਵਕੂਫ ਨਾ ਬਣਾਓ। ਮਗਰਲੀਆਂ ਸਰਕਾਰਾਂ ਨੇ ਵੀ ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਇਆ। ਨਸ਼ੇ ਦਾ ਕੋਈ ਮੁਕੰਮਲ ਬੰਦੋਬਸਤ ਹੋਣਾ ਚਾਹੀਦਾ ਹੈ, ਇਹਦਾ ਹੱਲ ਹੋਣਾ ਚਾਹੀਦਾ ਹੈ, ਇਹਦੇ ਤੇ ਖੁੱਲੇ ਮੰਚ ਤੇ ਇੱਕ ਚਰਚਾ ਹੋਣੀ ਚਾਹੀਦੀ ਹੈ, ਆਲਟਰਨੇਟਿਵ ਲੈ ਕੇ ਆਉਣਾ ਪਏਗਾ। ਗਾਂਧੀ ਸਾਹਿਬ ਨੇ ਲੋਕ ਸਭਾ 'ਚ ਵੀ ਇੱਕ ਵਾਰੀ ਕਿਹਾ ਸੀਗਾ ਕਿ ਸਾਨੂੰ ਦੇਖਣਾ ਪਏਗਾ ਅਫੀਮ ਦੇ ਵੱਲ ਔਰ ਭੁੱਕੀ ਵੱਲ, ਜਿਹੜੇ ਘੱਟ ਘਾਤਕ ਨਸ਼ੇ ਹੈ, ਜਿਹਦੇ ਨਾਲ ਬੰਦੇ ਦੀ ਜਾਨ ਨਹੀਂ ਜਿਹੜੇ ਲੈਂਦੇ, ਨਹੀਂ ਤਾਂ ਸਾਡੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਨੌਜਵਾਨ ਖਤਮ ਹੋ ਜਾਣਗੇ। ਅੱਜ ਕੈਨੇਡਾ ਨੇ ਇਸੇ ਕਰਕੇ ਜਿਹੜਾ ਮਰਵਾਨਾ ਹੈ, ਉਹਦੀਆਂ ਉੱਥੇ ਟੌਫੀਆਂ ਨੂੰ ਕੈਂਡੀਜ਼ ਬਣਾ ਕੇ ਉਹਨਾਂ ਨੇ ਠੇਕੇ ਖੋਲ੍ਹੇ ਹੈ, ਜਿਨ੍ਹਾਂ ਦੇ ਨਾਲ ਉਹਨਾਂ ਨੂੰ ਪਤਾ ਸੀ ਵੀ ਇਹ ਬੰਦ ਤਾਂ ਹੋ ਨਹੀਂ ਸਕਦਾ, ਅਸੀਂ ਲੜਾਈ ਲੜਦੇ ਹਾਂ, ਕਿਉਂ ਨਾ ਇਹਨੂੰ ਲੀਗਲਾਈਜ਼ ਘੱਟ ਮਾਤਰਾ ਤੇ ਵੀ ਇਹ ਇਹਦੇ ਨਾਲ ਕਿਸੇ ਦੀ ਜਾਨ ਨਾ ਜਾ ਸਕੇ। ਨਾ ਨਾ ਨਾ, ਮੈਂ ਇਹ ਗੱਲ ਕਹਿੰਦਾ, ਮੈਂ ਤਾਂ ਕਿਸੇ ਨਸ਼ੇ ਦੀ ਪ੍ਰੋੜਤਾ ਨਹੀਂ ਕਰਦਾ, ਮੈਂ ਤੁਹਾਨੂੰ ਦੱਸ ਦਿਆਂ। ਮੈਂ ਤਾਂ ਸ਼ਰਾਬ ਵੀ ਕਹਿੰਦਾ ਨਹੀਂ ਹੋਣੀ ਚਾਹੀਦੀ, ਵਿਅਕਤੀਆਂ ਨੂੰ ਸ਼ਰਾਬ ਵੀ ਛੱਡ ਦੇਣੀ ਚਾਹੀਦੀ, ਲੇਕਿਨ ਇਹਦਾ ਬੰਦੋਬਸਤ ਹੱਲ ਇਹੀ ਹੈ ਕਿ ਇਹ ਜਾਨਲੇਵਾ ਨਸ਼ੇ ਨਹੀਂ ਸਨ। ਮੈਂ ਲੰਬੀ ਹਲਕੇ ਦਾ ਰਹਿਣ ਵਾਲਾ ਹਾਂ, ਮੈਂ ਮੁਕਤਸਰ ਦਾ, ਉਹ ਲੰਬੀ ਸਾਡਾ ਬਾਰਡਰ ਪੈਂਦਾ ਮੁਕਤਸਰ ਜ਼ਿਲ੍ਹੇ ਦਾ, ਉੱਥੇ ਸਿੰਥੈਟਿਕ ਡਰੱਗਸ ਘੱਟ ਹੈ। ਉੱਥੋਂ ਦੇ ਬਾਬੇ ਤੇ ਬਜ਼ੁਰਗ ਇਹ ਦੱਸਦੇ ਹੈ ਕਿ ਇੱਥੇ ਭੁੱਕੀ ਦੇ ਠੇਕੇ ਨਾਲ ਹੁੰਦੇ ਸੀ, ਇਸ ਕਰਕੇ ਉੱਥੋਂ ਭੁੱਕੀ ਲੋਕ ਲਿਆਉਂਦੇ ਸੀ ਬਾਰਡਰ ਟੱਪ ਕੇ ਤੇ ਉਹ ਉਹਦੇ ਆਦੀ ਹੋਏ, ਨਾ ਕਿ ਸਿੰਥੈਟਿਕ ਡਰੱਗਸ ਦੀ। ਮੈਂ ਬਿਲਕੁਲ ਇਹਦੇ ਤੇ ਚਰਚਾ ਕਰਕੇ ਅਗਰ ਇਹਦੇ ਵੱਲ ਵਧਣ ਦੀ ਲੋੜ ਹੈ, ਅਗਰ ਨਸ਼ਾ ਮੁਕੰਮਲ ਤੌਰ ਤੇ ਬੰਦ ਨਹੀਂ ਹੋਣਾ।
ਵੜਿੰਗ ਸਾਹਿਬ, ਸਮਾਣਾ ਇੰਸੀਡੈਂਟ ਦੀ ਗੱਲ ਕਿਵੇਂ ਦੇਖਦੇ ਹੋ? ਕਿਉਂਕਿ ਲੋਕਾਂ ਨੂੰ ਇਨਸਾਫ ਦੇ ਵਾਸਤੇ ਸੜਕਾਂ ਤੱਕ ਜਾਮ ਕਰਨੀਆਂ ਪੈ ਰਹੀਆਂ, ਉਸ ਕਰਕੇ ਸਾਰੇ ਨਦੀਆਂ ਦੇ।
ਦੇਖੋ, ਅਸੀਂ ਸਮਾਣੇ 'ਚ ਅਸੀਂ ਗਏ ਸੀ ਪਿਛਲੇ ਦਿਨੀ ਜਦੋਂ ਇਹ ਡੈਥਸ ਹੋਈਆਂ। ਮੈਂ ਅੱਜ ਹੀ ਸਾਡੇ ਉੱਥੇ ਜਿਹੜੇ ਕੰਟੈਸਟਡ ਕੈਂਡੀਡੇਟ ਰਹੇ ਹੈ ਉਹਨਾਂ ਨਾਲ ਚਰਚਾ ਕੀਤੀ ਹੈ, ਬਲਾਕ ਪ੍ਰਧਾਨਾਂ ਨਾਲ ਚਰਚਾ ਕੀਤੀ ਹੈ, ਗਾਂਧੀ ਸਾਹਿਬ ਨਾਲ ਵੀ ਮੇਰੀ ਚਰਚਾ ਹੋਈ ਹੈ। ਅਸੀਂ ਇੱਕ ਅੱਧੇ ਦਿਨ ਦੇ ਵਿੱਚ ਮੁਕੰਮਲ ਉੱਥੇ ਇੰਤਜ਼ਾਮ ਕਰਕੇ ਪੂਰਨ ਤੌਰ ਤੇ ਘੇਰਾਬੰਦੀ ਕਰਨ ਦੀ ਕਰਾਂਗੇ ਸਰਕਾਰ ਦੀ, ਪੁਲਿਸ ਪ੍ਰਸ਼ਾਸਨ ਦੀ, ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ ਔਰ ਜਿਹੜਾ ਧੰਦਾ ਚੱਲ ਰਿਹਾ ਉੱਥੇ ਮਾਈਨਿੰਗ ਦਾ, ਉਹਦੇ ਤੇ ਵੀ ਮੈਂ ਤੇ ਗਾਂਧੀ ਸਾਹਿਬ ਦੋਵੇਂ ਜਾਣੇ ਉੱਥੇ ਜਾ ਕੇ ਵਿਜ਼ਿਟ ਕਰਕੇ ਆਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਲੜਾਈ ਲੜਾਂਗੇ, ਉਹਨਾਂ ਨੂੰ ਇਨਸਾਫ ਦਿਵਾਵਾਂਗੇ ਔਰ ਸਾਥ ਦੇਵਾਂਗੇ।
ਪਾਰਟੀ ਪਾਰਟੀ ਤੁਸੀਂ ਕਿਹਾ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਹੈਗਾ, ਪਾਰਟੀ ਦੇ ਪਿੱਠ 'ਚ ਜਿਨ੍ਹਾਂ ਨੇ ਛੁਰਾ ਮਾਰਿਆ ਹੈਗਾ, ਤੁਸੀਂ ਗੱਲ ਕਰ ਰਹੇ ਸੀ ਕਿ ਛਾਨਣੀ ਲਗਾ ਰਹੀ ਸੀਗੀ, ਤੁਸੀਂ ਕਹਿ ਰਹੇ ਸੀ ਕਿ ਹੁਣ ਛਾਨਣੀ ਹਲੇ ਵੀ ਚੱਲ- ਚੱਲਦੀ ਰਹੂਗੀ ਕਾਂਗਰਸ ਦੇ ਵਿੱਚ, ਕਿਉਂਕਿ ਹਲੇ ਵੀ।
ਹੈ ਕਿਹਨੇ ਕਿਹਾ? ਜਨਾਬੇ ਆਲੀ, ਇਹ ਬਹੁਤ ਵੱਡੀ ਪਾਰਟੀ ਹੈ। ਬਿਲਕੁਲ ਪਾਰਟੀ ਦੀ ਪਿੱਠ 'ਚ ਛੁਰਾ ਮਾਰਨ ਵਾਲਿਆਂ ਨੂੰ ਵੱਡੀਆਂ ਪਦਵੀਆਂ ਨਹੀਂ ਮਿਲਣੀਆਂ ਚਾਹੀਦੀਆਂ ਔਰ ਅਗਰ ਐਸੇ ਲੋਕ ਖਤਮ ਹੋ ਜਾਣ ਤਾਂ ਇਹ ਪਾਰਟੀ ਦਾ ਵੱਖਰਾ ਰੂਪ ਹੋਵੇ। ਇਹ ਅਕਸਰ ਹੁੰਦਾ ਹੈ, ਉਹ ਸਾਰੀਆਂ ਪਾਰਟੀਆਂ ਦੇ ਵਿੱਚ ਹੈ। ਲੇਕਿਨ ਮੈਨੂੰ ਲੱਗਦਾ ਜੇ ਅਸੀਂ ਆਪਦੇ ਆਪ 'ਚ ਬਦਲਾਵ ਲੈ ਕੇ ਆਉਣਾ, ਜੇ ਅਸੀਂ ਆਪਦੇ ਆਪ ਤੇ ਚੇਂਜਸ ਲੈ ਕੇ ਆਉਣੀ ਹੈ, ਸਾਨੂੰ ਦੇਖਣਾ ਪਏਗਾ ਕਿ ਜਿਹੜੇ ਜਿਹੜੇ ਪੂਰੇ ਐ ਧੜੱਲੇਦਾਰ ਕਾਂਗਰਸ ਦੀ ਮਦਦ ਕਰਨ, ਕਾਂਗਰਸ ਦੇ ਨਾਲ ਖੜਨ, ਕਾਂਗਰਸ ਦੀ ਵਿਚਾਰਧਾਰਾ ਤੇ ਵਿਸ਼ਵਾਸ ਰੱਖਦੇ ਹੋਣ, ਸਾਨੂੰ ਆਉਣ ਵਾਲੇ ਸਮੇਂ 'ਚ ਉਹਨਾਂ ਵੱਲ ਵੇਖਣਾ ਪੈਣਾ।
ਅਹ ਪ੍ਰਧਾਨ ਜੀ, ਮੈਂ ਅਹ, ਇੱਕ ਮਿੰਟ, ਮੈਂ ਪ੍ਰਧਾਨ ਜੀ, ਮੈਂ ਗੱਲ ਕਰੂੰਗਾ ਹਲਕਾ ਇੰਚਾਰਜ ਦੀ ਵੀ।
ਸਰ, ਪੰਜਾਬ ਯੂਨੀ ਇੱਕ ਮਿੰਟ ਸਰ, ਪੰਜਾਬ ਯੂਨੀ
ਹਲਕਾ ਇੰਚਾਰਜ ਕੀ ਲੱਗਦਾ ਹੈਗਾ ਪੰਜਾਬ ਦੇ ਵਿੱਚ ਹੀ ਨੇ? ਬਾਕੀ ਅਗਰ ਹਰਿਆਣਾ ਦੀ ਗੱਲ ਕੀਤੀ ਜਾਏ, ਹਿਮਾਚਲ ਦੀ ਗੱਲ ਕੀਤੀ ਜਾਵੇ, ਉੱਥੇ ਨਹੀਂ ਹੈ ਪ੍ਰਧਾਨ।
ਦੇਖੋ, ਗੱਲ ਇਹ ਹੈ, ਅਸੀਂ ਕਿਸੇ ਨੂੰ ਬਣਾਇਆ ਨਹੀਂ ਹੈ, ਸਾਡੇ ਕੋਲ ਤਾਂ ਕੋਈ ਚਿੱਠੀ ਪੱਤਰ ਨਹੀਂ ਹੈ। ਇਹ ਬਾਈ ਡਿਫਾਲਟ ਜਿਹੜਾ ਬੰਦਾ ਚੁਣਾਵ ਲੜਦਾ ਉਹ ਉੱਥੇ ਨੁਮਾਇੰਦਗੀ ਕਰਦਾ, ਪਰ ਅਦਰਵਾਈਜ਼ ਕੋਈ ਸਾਡੇ ਵੱਲੋਂ ਕੋਈ ਇਸ ਗੱਲ ਦੀ, ਇਹ ਅਕਾਲੀ ਦਲ ਬਣਾਉਂਦਾ ਹੁੰਦਾ ਸੀ, ਕੋਈ ਲੈਟਰ ਚਿੱਠੀ ਪੱਤਰ ਨਹੀਂ ਹੈ ਕਿ ਫਲਾਨਾ ਬੰਦਾ ਹਲਕਾ ਇੰਚਾਰਜ।
ਵੜਿੰਗ ਸਾਹਿਬ,
ਅਕਾਲੀ ਦਲ ਦਾ ਕਲ- ਅਕਾਲੀ ਦਲ ਨੇ ਕਲਚਰ ਇੰਟਰੋਡਿਊਸ ਕੀਤਾ ਹਲਕਾ ਇੰਚਾਰਜ ਵਾਲਾ। ਕਾਂਗਰਸ ਕਦੀ ਵੀ ਹਲਕਾ ਇੰਚਾਰਜ ਦਾ ਕਲਚਰ ਨਹੀਂ ਰਿਹਾ, ਨਾ ਹੀ ਅਸੀਂ ਇਸ ਪ੍ਰੋਸੈਸ ਨੂੰ ਕਦੀ ਫੋਲੋ ਕੀਤਾ, ਨਾ ਅਸੀਂ ਅਡਾਪਟ ਕੀਤਾ ਹੈਗਾ।
ਜੀ।
ਵੜਿੰਗ ਸਾਹਿਬ, ਪੰਜਾਬ ਯੂਨੀਵਰਸਿਟੀ ਦਾ ਨਾਮ ਹਰਿਆਣਾ ਐਡ ਕਰਨ ਦੀ ਗੱਲ ਉੱਠ ਰਹੀ ਹੈ ਕਿ ਜਿਹੜੀ ਚੰਡੀਗੜ੍ਹ ਦੀ ਪੰਜਾਬ ਯੂਨੀ ਉਹਦਾ ਪੰਜਾਬ ਹਰਿਆਣਾ ਕੀਤਾ ਜਾਵੇ ਤੇ ਦੀਪਿੰਦਰ
ਉਹ ਇਹ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬਣ ਗਏ ਤਾਂ ਮੈਨੂੰ ਤਾਂ ਲੱਗਦਾ ਹੌਲੀ ਹੌਲੀ ਚੰਡੀਗੜ੍ਹ ਹੀ ਹਰਿਆਣਾ ਨੂੰ ਦੇ ਦੇਣਗੇ।
ਜੀ।
ਮੈਨੂੰ ਤੁਹਾਨੂੰ ਯਾਦ ਹੋਣਾ, ਉਹ ਸੁਣੋ
ਨਹੀਂ ਸਰ, ਮੈਂ ਸਰ ਮੈਂ ਐਡ ਕਰਦਾ ਵੀ ਦੀਪਿੰਦਰ ਹੁੱਡਾ ਨੇ ਕਿਹਾ ਮੈਂ ਸੈਸ਼ਨ 'ਚ ਮੰਗ ਕਰੂੰਗਾ।
ਪਹਿਲਾਂ, ਸੁਣੋ ਧਿਆਨ ਨਾਲ। ਠੀਕ ਹੈ, ਦੀਪਿੰਦਰ ਹੁੱਡਾ ਹਰਿਆਣਾ ਦਾ, ਦੀਪਿੰਦਰ ਹੁੱਡਾ ਕਰੇ, ਸਾਨੂੰ ਕੀ ਹਰਜ ਹੈ ਦੀਪਿੰਦਰ ਹੁੱਡਾ ਤੇ? ਸਾਨੂੰ ਤਾਂ ਸਾਡੇ ਵਾਲੇ ਤੇ ਹਰਜ ਹੈ। ਸਾਡੇ ਵਾਲਿਆਂ ਨੇ ਕਿਹਾ ਜਦੋਂ ਇਹਦੀ ਸ਼ੁਰੂਆਤ ਹੋਈ ਕਿ ਵਿਧਾਨ ਸਭਾ ਅਸੀਂ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਦੇਵਾਂਗੇ, ਤੇ ਸਾਡੇ ਵਾਲੇ ਨੇ ਟਵੀਟ ਕਰਤਾ ਮੁੱਖ ਮੰਤਰੀ ਸਾਹਿਬ ਨੇ, ਉਹ ਕਹਿੰਦੇ ਭਾਈ ਹਰਿਆਣੇ ਨੂੰ ਦੇਣੀ ਹੈ ਤਾਂ ਸਾਨੂੰ ਵੀ ਦੇ ਦਿਓ, ਸਾਡਾ ਕਲੇਮ ਹੀ ਖਤਮ ਕਰਤਾ, ਚੰਡੀਗੜ੍ਹ ਸਾਡਾ ਹੈ, ਕਿਵੇਂ ਦੇਣਗੇ ਵਿਧਾਨ ਸਭਾ? ਮੁੱਖ ਮੰਤਰੀ ਸਾਹਿਬ ਕਹਿਣਗੇ ਤੁਸੀਂ ਆ ਕੇ ਦੇਖਿਓ ਸਾਡੇ ਬੜਿਓ, ਸੱਠ ਪਰਸੈਂਟ ਪੰਜਾਬ ਦੇ ਪਿੰਡ ਉੱਜੜੇ ਸਨ। ਸਾਡੀ ਸਦੀਆਂ ਤੋਂ ਲੜਾਈ ਹੈ ਵੀ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ। ਜੇ ਹਰਿਆਣੇ ਨੂੰ ਵਿਧਾਨ ਸਭਾ ਹੀ ਮਿਲ ਗਈ ਤੇ ਜੇ ਚੰਡੀਗੜ੍ਹ ਯੂਨੀਵਰਸਿਟੀ ਦਾ ਨਾਂ ਪੰਜਾਬ ਯੂਨੀਵਰਸਿਟੀ ਦਾ ਨਾਮ ਹਰਿਆਣਾ ਯੂਨੀਵਰਸਿਟੀ ਨਾਂ ਪੈ ਗਿਆ, ਤੇ ਜੇ ਦੀਪਿੰਦਰ ਹੁੱਡਾ ਉੱਥੇ ਮੁੱਦਾ ਚੱਕੇਗਾ ਤੇ ਗਾਂਧੀ ਸਾਹਿਬ ਤੇ ਰਾਜਾ ਵੜਿੰਗ ਸਾਹਿਬ ਕਿਹੜਾ ਉੱਥੇ ਛੋਲੇ ਖਾਣਗੇ? ਅਸੀਂ ਪੰਜਾਬ ਯੂਨੀਵਰਸਿਟੀ ਦਾ ਨਾਂ ਪੰਜਾਬ ਯੂਨੀਵਰਸਿਟੀ ਰਹੇ, ਉਹਦੀ ਲੜਾਈ ਲੜਾਂਗੇ।
ਪ੍ਰਧਾਨ ਜੀ, ਘਨੌਰ।
ਪੰਜਾਬ ਯੂਨੀਵਰਸਿਟੀ।